ਭਾਈ ਸਾਹਿਬ, ਜੋ ਬਕਾਇਦਾ ਕੱਲ ਤੁਸੀਂ ਇੱਕ ਵੀਡੀਓ ਸਾਂਝੀ ਕੀਤੀ ਜਿਹਦੇ 'ਚ ਤੁਸੀਂ ਦੱਸ ਰਹੇ ਸੀਗੇ ਕਿ ਅਦਾਲਤ ਦੇ ਵਿੱਚ ਹੀ ਜਿਹੜਾ ਇਹ ਅਜੇ ਤੱਕ ਕਿਤੇ ਨਾ ਕਿਤੇ ਪੂਰੇ ਕਸ਼ਮਕਸ਼ ਜਿਹੀ ਬਣੀ ਹੋਈ ਹੈ ਕਿ FIR 192 ਤੇ 129 ਦੇ ਵਿੱਚ ਜਿਹੜਾ ਹੈ ਉਹਦੀ ਸਪਸ਼ਟੀ ਨਹੀਂ ਹੈ। ਸੋ ਇੱਕ ਵਾਰੀ ਪੂਰਾ ਮਾਮਲਾ ਦੱਸਦੇ ਚੱਲਿਓ।
ਦੇਖੋ ਜੀ, ਜਿਹੜੀ 192 ਨੰਬਰ FIR ਤਾਂ ਟੋਟਲੀ ਇਹ ਦਿਖਾਉਂਦੀ ਆ ਕਿ ਪੁਲਿਸ ਜ਼ਖਮੀ ਹੋਈ ਉਹਦੇ 'ਚ, ਸੰਗਤ ਨੇ ਹਮਲਾ ਕੀਤਾ ਪੁਲਿਸ ਤੇ।
ਹੂੰ ਹੂੰ ਹੂੰ
ਹਾਲਾਂਕਿ ਹੋਇਆ ਉੱਥੇ ਆਪਾਂ ਸਾਰਿਆਂ ਨੂੰ ਪਤਾ, CCTV ਆਪਣੇ ਕੋਲੇ, ਆਪਾਂ ਸਾਰਿਆਂ ਨੇ ਦੇਖੀਆਂ, ਸੋਸ਼ਲ ਮੀਡੀਆ ਤੇ ਮੋਸਟਲੀ ਚੱਲ ਹੀ ਰਹੀਆਂ।
ਹੂੰ ਜੀ।
ਤਾਂ ਪੁਲਿਸ ਗੰਦੇ ਪਾਣੀ ਦੀਆਂ ਬੁਛਾੜਾਂ ਕਰਦੀ ਹੈ ਸੰਗਤ ਦੇ ਉੱਤੇ, ਬੈਠੀ ਹੋਈ ਸੰਗਤ ਦੇ ਉੱਤੇ।
ਹੂੰ ਹੂੰ
192 ਨੰਬਰ FIR ਹੈ, 92 ਦਾ ਨੰਬਰ 100, ਉਹ ਇਹ ਹੈ ਕਿ ਪੁਲਿਸ ਵਾਲਿਆਂ ਵੱਲੋਂ ਸੰਗਤ ਦੇ ਉੱਤੇ ਕੱਟੀ ਹੋਈ FIR ਆ, ਮਤਲਬ ਸੰਗਤ ਨੂੰ ਉੱਥੇ ਦੋਸ਼ੀ ਬਣਾਇਆ ਗਿਆ, ਪੁਲਿਸ ਨੂੰ ਉੱਥੇ ਜ਼ਖਮੀ ਦਿਖਾਇਆ ਗਿਆ।
ਜੀ। ਓਕੇ। ਹੂੰ ਹੂੰ
ਤਾਂ ਮੈਂ ਇੱਥੇ ਹੀ ਕਹੂੰਗਾ ਕਿ ਜੇ ਸਾਡੀ ਆਪਦੀ ਮੈਜੋਰਟੀ ਰਹੂਗੀ ਤਾਂ ਆਪਦੇ ਆਪਣੇ ਲੋਕ ਆ ਜਿਹੜੇ ਅੱਗੇ ਲੈ ਕੇ ਆਉਣੇ ਪੈਣਗੇ, ਤਾਂ ਜੋ ਧੰਨ ਸਾਹਿਬ ਸ੍ਰੀ Guru Granth Sahib ਜੀ ਦੀਆਂ ਵਾਰ-ਵਾਰ ਹੋ ਰਹੀਆਂ ਬੇਅਦਬੀਆਂ ਉਹਨਾਂ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਬਣਨ ਅਤੇ ਉਹਨਾਂ ਦੇ ਦੋਸ਼ੀਆਂ ਦੇ ਉੱਤੇ ਸਖਤ ਕਾਰਵਾਈਆਂ ਹੋਣ, ਮਿਸਾਲੀ ਕਾਰਵਾਈਆਂ ਹੋਣ, ਜਿਹਦੇ ਨਾਲ ਅਗਲੀ ਵਾਰ ਲੋਕਾਂ ਨੂੰ ਪਤਾ ਲੱਗੇ ਜੇ ਕੋਈ ਬੇਅਦਬੀ ਕਰਨ ਬਾਰੇ ਸੋਚੇ ਵੀ ਇਸ ਤਰ੍ਹਾਂ ਦੀ ਸਜ਼ਾ ਮਿਲੂਗੀ।
ਜੀ। ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਹਾਲਾਂਕਿ ਕੋਟਕਪੁਰਾ ਗੋਲੀਕਾਂਡ ਨੂੰ ਜਾਂ ਬਹਿਬਲ ਕਲਾਂ ਗੋਲੀਕਾਂਡ ਨੂੰ ਲੰਬਾ ਸਮਾਂ ਹੋ ਗਿਆ, ਲੰਬਾ ਸਮਾਂ ਹੋ ਗਿਆ ਸਾਨੂੰ ਇਸ ਦੇ ਲਈ, ਇਸ ਦੇ ਇਨਸਾਫ ਦੇ ਲਈ ਲੜਾਈ ਲੜਦੇ ਹਾਂ। ਪਰ ਬੀਤੇ ਦਿਨੀ Sukhraj Singh Niamiwala ਹੋਰਾਂ ਦੇ ਵੱਲੋਂ ਜਿਹੜੀ ਆ ਇੱਕ ਵੀਡੀਓ ਬਕਾਇਦਾ ਜਾਰੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਅਦਾਲਤ ਦੇ ਵਿੱਚ ਇਹਨਾਂ ਦੋਨਾਂ FIRs ਨੂੰ ਲੈ ਕੇ ਅਜੇ ਵੀ ਕਿਤੇ ਨਾ ਕਿਤੇ ਕਸ਼ਮਕਸ਼ ਬਣੀ ਹੋਈ ਹੈ। ਜੇਕਰ ਅਦਾਲਤਾਂ ਦੇ ਵਿੱਚ ਅਜੇ ਤੱਕ ਸਪਸ਼ਟ ਨਹੀਂ ਹੋ ਸਕਿਆ ਕਿ ਆਖਿਰ ਕਿਹੜਾ ਜਿਹੜਾ ਮਸਲਾ ਹੈ ਜਾਂ ਕਿਹੜਾ ਮਾਮਲਾ ਕਿਸ ਜਗ੍ਹਾ ਦੇ ਨਾਲ ਸੰਬੰਧਿਤ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਇਨਸਾਫ ਦੀ ਜਿਹੜੀ ਆਸ ਆ ਉਹ ਅਸੀਂ ਕਿਸ ਤਰੀਕੇ ਨਾਲ ਲਗਾ ਸਕਦੇ ਹਾਂ। ਪੂਰਾ ਮਸਲਾ ਕੀ ਹੈ ਤੇ ਅਦਾਲਤ ਦੇ ਵਿੱਚ ਕਿਹੋ ਜਿਹੀ ਕਸ਼ਮਕਸ਼ ਬਣੀ ਹੈ ਅਜੇ ਤੱਕ ਇਹਨਾਂ ਗੋਲੀਕਾਂਡ ਜੋ ਉਸ ਵੇਲੇ ਮਸਲੇ ਹੋਏ, ਮਾਮਲੇ ਹੋਏ, ਉਹਨਾਂ ਦੇ ਬਾਬਤ ਜੋ FIRs ਨੇ, ਸੋ ਪੂਰੀ ਜਾਣਕਾਰੀ ਅਸੀਂ ਲਵਾਂਗੇ Sukhraj Singh Niamiwala ਹੋਰਾਂ ਦੇ ਕੋਲੋਂ। ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਵਾਗਤ ਹੈ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੀ ਸਮੁੱਚੀ ਟੀਮ ਦਾ, ਅਕਾਲ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ। ਭਾਈ ਸਾਹਿਬ, ਜੋ ਬਕਾਇਦਾ ਕੱਲ ਤੁਸੀਂ ਇੱਕ ਵੀਡੀਓ ਸਾਂਝੀ ਕੀਤੀ ਜਿਹਦੇ 'ਚ ਤੁਸੀਂ ਦੱਸ ਰਹੇ ਸੀਗੇ ਕਿ ਅਦਾਲਤ ਦੇ ਵਿੱਚ ਹੀ ਜਿਹੜਾ ਇਹ ਅਜੇ ਤੱਕ ਕਿਤੇ ਨਾ ਕਿਤੇ ਪੂਰੇ ਕਸ਼ਮਕਸ਼ ਜਿਹੀ ਬਣੀ ਹੋਈ ਹੈ ਕਿ FIR 192 ਤੇ 129 ਦੇ ਵਿੱਚ ਜਿਹੜਾ ਹੈ ਉਹਦੀ ਸਪਸ਼ਟੀ ਨਹੀਂ ਹੈ। ਸੋ ਇੱਕ ਵਾਰੀ ਪੂਰਾ ਮਾਮਲਾ ਦੱਸਦੇ ਚੱਲਿਓ।
ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਇਨਸੀਡੈਂਟ 14 ਅਕਤੂਬਰ 2015 ਨੂੰ ਹੋਇਆ ਸੀ, ਕੋਟਕਪੂਰਾ ਗੋਲੀਕਾਂਡ, ਔਰ ਬਹਿਬਲ ਕਲਾਂ ਗੋਲੀਕਾਂਡ, ਜਿਹਦੇ ਵਿੱਚ ਮੇਰੇ ਪਿਤਾ ਜੀ ਸ਼ਹੀਦ ਵੀ ਹੋਏ ਸੀ ਬਹਿਬਲ ਕਲਾਂ ਦੇ ਵਿੱਚ।
ਜੀ। ਹੂੰ।
ਤੋਂ ਇੱਕੋ ਦਿਨ ਦੋ ਵੱਡੇ ਇਨਸੀਡੈਂਟ ਵਾਪਰੇ ਸੀ, ਜਿਹਦੇ ਵਿੱਚ ਪੂਰਾ ਪੰਜਾਬ ਜਿਹੜੇ ਦਰਦ ਤੋਂ ਅੱਜ ਵੀ ਪੀੜਤ ਆ।
ਹੂੰ।
ਪਰ ਜੇ ਆਪਾਂ ਗੱਲ ਕਰੀਏ ਕੋਟਕਪੂਰੇ ਦੇ ਵਿੱਚ ਜਦੋਂ ਪੁਲਿਸ ਵੱਲੋਂ ਉੱਥੇ FIR ਕੱਟੀ ਜਾਂਦੀ ਆ ਤਾਂ FIR number 192, ਇਹ ਮਤਲਬ ਅਦਾਲਤੀ ਭਾਸ਼ਾ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਸਮਝਾਈਏ ਲੋਕਾਂ ਨੂੰ ਕਿ 192 ਨੰਬਰ FIR ਆ, 92 ਦਾ ਨੰਬਰ 100, ਉਹ ਇਹ ਹੈ ਕਿ ਪੁਲਿਸ ਵਾਲਿਆਂ ਵੱਲੋਂ ਸੰਗਤ ਦੇ ਉੱਤੇ ਕੱਟੀ ਹੋਈ FIR ਆ ਉਹ, ਮਤਲਬ ਸੰਗਤ ਨੂੰ ਉੱਥੇ ਦੋਸ਼ੀ ਬਣਾਇਆ ਗਿਆ, ਪੁਲਿਸ ਨੂੰ ਉੱਥੇ ਜ਼ਖਮੀ ਦਿਖਾਇਆ ਗਿਆ।
ਜੀ ਜੀ, ਓਕੇ, ਹੂੰ।
ਤਾਂ ਫਿਰ ਉਸ ਤੋਂ ਬਾਅਦ ਉਹ ਜਿਹੜੀ ਨਵੀਂ ਸਰਕਾਰ ਬਣਦੀ ਆ ਕਾਂਗਰਸ ਦੀ, 2018 ਦੇ ਵਿੱਚ ਜਸਟਿਸ ਰਣਜੀਤ ਸਿੰਘ ਹੋਣਾ ਦਾ ਕਮਿਸ਼ਨ ਬਣਦਾ ਹੈ।
ਜੀ,
ਉਸ ਕਮਿਸ਼ਨ ਦੀ ਇਨਵੈਸਟੀਗੇਸ਼ਨ ਦੇ ਉੱਤੇ 129 ਨੰਬਰ FIR ਇੱਕ ਨਵੀਂ ਕੱਟੀ ਜਾਂਦੀ ਆ।
ਓਕੇ, ਹੂੰ।
ਉਹ ਹੁੰਦੀ ਆ ਸੰਗਤ ਵੱਲੋਂ ਪੁਲਿਸ ਵਾਲਿਆਂ ਤੇ, ਧਰਨਾਕਾਰੀਆਂ ਵੱਲੋਂ ਹਮਲਾ ਕਰਨ ਵਾਲਿਆਂ ਤੇ।
ਹੂੰ। ਜੀ।
ਤੋਂ ਉਸ FIR ਦੇ ਬੇਸਡ ਸਾਰੀਆਂ ਇਨਵੈਸਟੀਗੇਸ਼ਨ ਹੋਈਆਂ, ਉਸ FIR ਦੇ ਬੇਸਡ ਹੀ ਸਾਰੀ ਜਿਹੜੀ ਜਾਂਚ ਪੜਤਾਲ ਅੱਜ ਚੱਲੀ ਆ, ਜਿੱਥੇ ਤੱਕ ਵੀ ਕੋਰਟਾਂ ਦੇ ਵਿੱਚ ਚੱਲੀ ਆ।
ਹੂੰ।
ਪਰ ਜਿਹੜੇ ਬੇਸਿਕਲੀ ਇਹਦੇ 'ਚ ਜ਼ਿੰਮੇਵਾਰ ਲੋਕ ਨੇ, ਉਹ ਚਾਹੇ ਬਹਿਬਲ ਕਲਾਂ ਨੇ ਚਾਹੇ ਕੋਟਕਪੂਰੇ ਨੇ, they are both of same, ਉਹ ਦੋਨੇ ਇੱਕੋ ਜਿਹੇ ਲੋਕ ਨੇ ਤੇ ਉਹਨਾਂ ਦੀ ਹਮੇਸ਼ਾ ਚਾਰਾਜੋਈ ਇਹ ਰਹਿੰਦੀ ਹੈ ਕਿ ਕਿਵੇਂ ਨਾ ਕਿਵੇਂ ਕੇਸ ਨੂੰ ਉਲਝਾਇਆ ਜਾਵੇ
ਹੂੰ ਹੂੰ।
ਆਪਣੇ ਬਚਾਅ ਪੱਖ ਦੇ ਲਈ।
ਜੀ।
ਸੋ ਉਹ 192 ਦਾ ਰੱਟਾ ਲਾ ਕੇ ਆਪਣਾ ਕੇਸ ਲੜਨ ਲੱਗ ਜਾਂਦੇ ਆ ਕਿ ਅਸੀਂ ਸਹੀ ਆ,
ਹੂੰ।
ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਵੀ ਆਪਣੇ ਵੱਲੋਂ ਅਸੀਂ 129 ਨੰਬਰ ਨੂੰ ਸਹੀ ਠਹਿਰਾਉਂਦੇ ਆ ਕਿਉਂਕਿ ਸਾਡੇ ਤੇ ਪਾਠ ਕਰਦਿਆਂ ਤੇ ਬਾਣੀ ਪੜ੍ਹਦਿਆਂ ਤੇ ਹਮਲਾ ਕੀਤਾ ਗਿਆ।
ਹੂੰ
ਤਾਂ ਅੱਜ ਵੀ ਅਦਾਲਤਾਂ ਦੇ ਵਿੱਚ ਇੱਕ ਆਰਡਰ ਤਾਂ ਪਾਸ ਹੋ ਜਾਂਦਾ ਕਿ ਤੇ ਟ੍ਰਾਇਲ ਚਲਾਏ ਜਾਣ, ਹਾਲਾਂਕਿ 10 ਸਾਲ ਦਾ ਸਮਾਂ ਹੋ ਚੁੱਕਿਆ, ਇਹਨਾਂ ਦੋਸ਼ੀਆਂ ਨੂੰ ਅੱਜ ਜੇਲ੍ਹਾਂ 'ਚ ਬੰਦ ਹੋਣਾ ਚਾਹੀਦਾ ਸੀ, ਪਰ ਇਹ 'ਚ ਟ੍ਰਾਇਲ ਚਲਾਉਣ ਦੇ ਲਈ, ਇਸ ਕੇਸ ਦੇ ਉੱਤੇ ਗੱਲਬਾਤ ਕਰਨ ਦੇ ਲਈ ਇਨਵੈਸਟੀਗੇਸ਼ਨਾਂ ਹੋ ਚੁੱਕੀਆਂ, ਸਾਰਾ ਕੁਝ ਹੋ ਚੁੱਕਿਆ, ਗੱਲਬਾਤ ਕਰਨ ਦੇ ਲਈ ਨਿੱਤ ਨਵੀਂ ਨਵੀਂ ਤੋਂ ਨਵੀਂ ਐਪਲੀਕੇਸ਼ਨ ਕੋਰਟ ਦੇ ਵਿੱਚ ਲਾ ਦਿੱਤੀ ਜਾਂਦੀ ਆ, ਜਿਹਨੂੰ ਮੈਂ ਕਹੂੰਗਾ ਕਿ ਵਾਰ-ਵਾਰ ਜਿਹੜਾ ਡਿਲੇ ਕੀਤਾ ਜਾ ਰਿਹਾ ਵੀ ਇੱਕ ਦੂਜੇ ਦੀ ਬਹਿਸ ਨਾ ਹੋ ਸਕੇ ਅੱਗੇ।
ਹੂੰ।
ਤਾਂ ਮੈਂ ਪੰਜਾਬ ਸਰਕਾਰ ਨੂੰ ਇਹੀ ਕਹੂੰਗਾ ਕਿ ਲੰਮਾ ਸਮਾਂ ਪੈਣ ਦੇ ਨਾਲ ਜਿਹੜੇ ਸਾਡੇ ਕੇਸ ਦੇ ਵਿਟਨੈਸ ਨੇ ਲੋਕ, ਕੁਦਰਤੀ ਤੌਰ ਤੇ ਦੁਨਿਆਵੀ ਮੌਤ ਕਿਸੇ ਨੂੰ ਵੀ ਆ ਸਕਦੀ ਆ, ਕੱਲ੍ਹ ਦਾ ਕਿਸੇ ਦਾ ਪਤਾ ਨਹੀਂ, ਤਾਂ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੱਲ ਕੀਤਾ ਜਾਵੇ।
ਜੀ। ਹੂੰ। ਹੂੰ।
ਜਿਸ ਤਰ੍ਹਾਂ ਬਹਿਬਲ ਕਲਾਂ ਗੋਲੀਕਾਂਡ ਦੇ ਕੇਸ ਦੇ 2-3 ਗਵਾਹ ਕੁਦਰਤੀ ਮੌਤ ਦਾ ਕਾਰਨ ਬਣ ਚੁੱਕੇ ਨੇ, ਉਹਨਾਂ ਦੀ ਮੌਤ ਹੋ ਚੁੱਕੀ ਆ, ਤਾਂ ਜਿਹਦੇ ਨਾਲ ਕੇਸਾਂ ਦੇ ਉੱਤੇ ਜਿਹੜੀ ਆ ਦਿੱਕਤ ਪਊਗੀ।
ਬਿਲਕੁਲ, ਹੂੰ ਜੀ,
ਤੇ ਇਹੀ ਕਹੂੰਗਾ ਕਿ ਜੇ ਪੰਜਾਬ ਸਰਕਾਰ ਨੇ ਪੁਲਿਸ ਨੂੰ ਬਚਾਉਣਾ ਹੀ ਆ ਫਿਰ ਤਾਂ ਉਹ ਜੋ ਮਰਜ਼ੀ ਕਰ ਸਕਦੇ ਆ, ਤੇ ਨਹੀਂ ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ 192 ਨੰਬਰ FIR ਜਿਹੜੀ ਜਸਟਿਸ ਰਣਜੀਤ ਸਿੰਘ ਹੋਣਾ ਨੇ ਵੀ ਕਹੀ ਸੀ ਗਲਤ ਹੈ, ਜਿਹੜੀ ਉਸ ਤੋਂ ਬਾਅਦ ਹੋਰ ਇਨਵੈਸਟੀਗੇਸ਼ਨ ਟੀਮਾਂ ਜਿੰਨੀਆਂ ਬਣੀਆਂ ਉਹਨਾਂ ਨੇ ਵੀ ਉਹਨੂੰ ਗਲਤ।
ਹੂੰ। ਭਾਈ ਸਾਹਿਬ, ਇੱਥੇ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ FIR 192 ਆ, ਹਾਲਾਂਕਿ ਜਿਹੜੀ ਸਰਕਾਰ ਦਾ ਪੱਖ ਪੂਰਦੀ ਹੈ ਤੇ ਦੂਸਰੀ ਜਿਹੜੀ ਸੰਗਤ ਦੇ ਹੱਕ 'ਚ ਹੈ 129, ਜਿਸ ਵੇਲੇ ਕੋਰਟ ਦੇ ਵਿੱਚ ਬਹਿਸ ਹੁੰਦੀ ਹੈ ਜਾਂ ਇੰਜ ਕਹਿ ਲਈਏ ਕਿ ਜਿਸ ਵੇਲੇ ਟ੍ਰਾਇਲ ਦੀ ਗੱਲ ਕੀਤੀ ਜਾਂਦੀ ਹੈ, ਇਹ ਜੋ FIRs ਨੇ ਇਹ ਕਿਤੇ ਨਾ ਕਿਤੇ ਕਲੈਸ਼ ਕਰਦੀਆਂ ਨੇ ਜਾਂ ਕਿਸ ਤਰੀਕੇ ਦਾ ਉਸ ਵੇਲੇ ਜਿਹੜਾ ਹੈ?
ਦੇਖੋ ਜੀ, ਜਿਹੜੀ 192 ਨੰਬਰ FIR ਤਾਂ ਟੋਟਲੀ ਇਹ ਦਿਖਾਉਂਦੀ ਆ ਕਿ ਪੁਲਿਸ ਜ਼ਖਮੀ ਹੋਈ ਉਹਦੇ 'ਚ, ਸੰਗਤ ਨੇ ਹਮਲਾ ਕੀਤਾ ਪੁਲਿਸ ਤੇ।
ਹੂੰ ਹੂੰ ਹੂੰ
ਹਾਲਾਂਕਿ ਹੋਇਆ ਉੱਥੇ ਆਪਾਂ ਸਾਰਿਆਂ ਨੂੰ ਪਤਾ, CCTV ਆਪਣੇ ਕੋਲੇ, ਆਪਾਂ ਸਾਰਿਆਂ ਨੇ ਦੇਖੀਆਂ, ਸੋਸ਼ਲ ਮੀਡੀਆ ਤੇ ਮੋਸਟਲੀ ਚੱਲ ਹੀ ਰਹੀਆਂ।
ਹੂੰ ਜੀ।
ਤਾਂ ਪੁਲਿਸ ਗੰਦੇ ਪਾਣੀ ਦੀਆਂ ਬੁਛਾੜਾਂ ਕਰਦੀ ਹੈ ਸੰਗਤ ਦੇ ਉੱਤੇ, ਬੈਠੀ ਹੋਈ ਸੰਗਤ ਦੇ ਉੱਤੇ।
ਹੂੰ ਹੂੰ
ਪੁਲਿਸ ਹੀ ਸੰਗਤ ਨੂੰ ਖਦੇੜਦੀ ਆ, ਪੁਲਿਸ ਹੀ ਗੋਲੀਆਂ ਚਲਾਉਂਦੀ ਹੈ ਸ਼ਰੇਆਮ, ਪੁਲਿਸ ਹੀ ਉੱਥੇ ਬੰਦਿਆਂ ਦੇ ਗੋਲੀਆਂ ਮਾਰਦੀ।
ਬਿਲਕੁਲ ਜੀ। ਸੋ ਜਿਸ ਵੇਲੇ ਸੁਣਵਾਈ ਹੁੰਦੀ ਹੈ ਮਾਮਲੇ ਦੀ ਤੇ ਜੋ ਦੂਜੀ ਧਿਰ ਹੈ, ਖਾਸ ਕਰਕੇ ਜੇ ਦੋਸ਼ੀ ਕਹਿ ਲਈਏ, ਕੀ ਉਹ ਹਾਜ਼ਰ ਹੁੰਦੇ ਨੇ ਸੁਣਵਾਈ ਵੇਲੇ, ਬਹਿਸ ਵੇਲੇ?
ਉਹਨਾਂ ਨੂੰ ਹਾਜ਼ਰ ਹੋਣ ਦੀ ਨਹੀਂ ਲੋੜ ਪੈਂਦੀ ਜੀ।
ਹੂੰ
ਦੇਖੋ, ਤਾਂ ਫਿਰ ਉਹੀ ਗੱਲ ਆ ਗਈ ਨਾ, ਸਰਕਾਰ ਤੋਂ ਵੱਡੇ ਹੋ ਕੇ ਚੱਲ ਰਹੇ ਆ। ਉਹ ਚਾਹੇ ਬੇਅਦਬੀ ਦੀ ਗੱਲ ਕਰ ਲਈਏ, ਉਹ 'ਚ ਸਰਸੇ ਵਾਲਾ ਰਾਮ ਰਹੀਮ ਜਿਹੜਾ ਬਲਾਤਕਾਰੀ ਆ ਉਹ ਹੋਵੇ, ਉਹ ਕਿਹੜਾ ਪੇਸ਼ ਹੁੰਦਾ, ਉਹਨੂੰ ਵੀ ਆਏ ਮਹੀਨੇ ਪਰੋਲ ਮਿਲ ਜਾਂਦੀ ਹੈ।
ਹੂੰ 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 ਉਹ ਤਾਂ ਬਕਾਇਦਾ ਪਰੋਲ ਤੇ ਵੀ ਹੈ ਹੁਣ ਜੀ।
ਬਿਲਕੁਲ, ਉਹਨਾਂ ਨੂੰ ਪਰੋਲ ਮਿਲ ਜਾਂਦੀ। ਉਸੇ ਤਰ੍ਹਾਂ ਹੀ ਇਹ ਗੋਲੀਕਾਂਡ ਦਾ ਕੇਸ ਆ। ਇਹ ਜਿਹੜੇ ਵੱਡੇ ਲੋਕ ਨੇ, ਇਹਨਾਂ ਦੀਆਂ ਪੇਸ਼ੀਆਂ ਨਹੀਂ ਹੋ ਰਹੀਆਂ, ਇਹਨਾਂ ਦਾ ਹਾਜ਼ਰ ਹੋਣਾ ਹੀ ਨਹੀਂ ਪਾਬੰਦ ਹੋਇਆ ਹਜੇ, ਤੇ ਸਜ਼ਾ ਇਹਨਾਂ ਨੂੰ ਕਿੱਥੋਂ ਕਰ ਦੇਣਗੇ?
ਹੂੰ
ਸੋ ਬੇਸਿਕਲੀ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਇਸ ਦੇ ਉੱਤੇ ਟ੍ਰਾਇਲ ਜਲਦੀ ਤੋਂ ਜਲਦੀ ਚੱਲੇ, ਤਾਂ ਜੋ ਜਿਹੜੇ ਲੋਕ ਜ਼ਿੰਮੇਵਾਰ ਨੇ ਉਹਨਾਂ ਨੂੰ ਸਜ਼ਾਵਾਂ ਮਿਲਣ। ਨਹੀਂ ਸਾਨੂੰ ਰੀਸੈਂਟਲੀ ਵੇਖਣ ਨੂੰ ਮਿਲਦਾ ਖਬਰਾਂ, ਜਿਵੇਂ 1992 ਦਾ ਮੁਕਾਬਲਾ ਬਣਾਇਆ, ਉਹਨੂੰ 2025 ਦੇ ਵਿੱਚ ਆ ਕੇ ਸਜ਼ਾ ਦੇ ਰਹੇ ਆ, ਤਾਂ ਇਹ ਇਨਸਾਫ ਥੋੜ੍ਹੀ ਹੈ।
ਜੀ ਜੀ। ਹੂੰ ਪੂਰੀ ਉਮਰ ਲੰਘ ਜਾਂਦੀ ਕਿਸੇ ਦੀ।
ਬਿਲਕੁਲ
ਬਿਲਕੁਲ। ਸੋ ਭਾਈ ਸਾਹਿਬ, ਜੇ ਇਹ ਗੱਲ ਕਰ ਲਈਏ ਕਿ ਬੀਤੇ ਸਮੇਂ ਦੇ ਵਿੱਚ ਜੋ ਫਰੀਦਕੋਟ ਤੋਂ ਜਿਹੜਾ ਕੇਸ ਆ ਉਹ ਹਾਈ ਕੋਰਟ ਵੱਲ ਚੱਲ ਜਾਣਾ, ਇਹਦਾ ਵੀ ਕੋਈ ਅਸਰ ਪਿਆ?
ਪੂਰਾ ਅਸਰ ਪੈਂਦਾ ਜੀ। ਜਿੱਥੇ ਤੱਕ ਗਵਾਹ ਜਿਹੜੇ ਇਨਸੀਡੈਂਟ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਹੋਇਆ, ਤਾਂ ਫਰੀਦਕੋਟ ਦੀ ਕੋਰਟ ਆ ਜਿਹੜੀ, ਮਤਲਬ ਪਿੰਡ ਤੋਂ ਤਕਰੀਬਨ 20 ਕਿਲੋਮੀਟਰ ਦਾ ਡਿਸਟੈਂਸ ਹੋਊਗਾ, ਕਿਸੇ ਦਾ 25 ਹੋਊਗਾ।
ਹੂੰ ਹੂੰ ਹੂੰ
ਉੱਥੇ ਉਹਨਾਂ ਨੂੰ ਮੈਨੂੰ ਲੱਗਦਾ ਕਿ ਜਿਹੜੇ ਦੋਸ਼ੀਆਂ ਦੇ ਖਿਲਾਫ ਕੇਸ ਚੱਲਦੇ ਵੀ ਉੱਥੇ ਜਾਣਾ ਵੀ ਕਿਤੇ ਨਾ ਕਿਤੇ ਬੰਦੇ ਦਾ ਮਨ ਡਰਦਾ ਵੀ ਰਾਹ 'ਚ ਕੁਛ ਕਰਾ ਨਾ ਦੇਣ ਜਾਂ ਇਹ ਕੁਛ ਕਰ ਨਾ ਦੇਣ।
ਹੂੰ ਦੇਣ, ਹਾਂਜੀ।
ਤੇ ਉਹ ਅੱਜ 250 ਕਿਲੋਮੀਟਰ ਆਪਦੇ ਘਰ ਤੋਂ ਦੂਰ ਗਵਾਹੀ ਦੇਣ ਇਹਨਾਂ ਦੇ ਖਿਲਾਫ ਜਾਣਗੇ ਤਾਂ ਕੀ ਸੋਚ ਕੇ ਜਾਣਗੇ?
ਹੂੰ
ਕੀ ਸਰਕਾਰ ਨੇ ਉਹਨਾਂ ਦੀ ਗਵਾਹੀ ਦੇ ਲਈ ਕੋਈ ਇੱਦਾਂ ਦੀਆਂ ਇੰਸਟਰਕਸ਼ਨਸ ਦਿੱਤੀਆਂ?
ਹੂੰ
ਕੋਈ ਉਹਨਾਂ ਦੀ ਸੇਫਟੀ ਪਰਪਸ ਵਾਸਤੇ ਕੁਛ ਕੀਤਾ?
ਹੂੰ
ਨਹੀਂ ਕੀਤਾ।
ਹੂੰ
ਹਾਲਾਂਕਿ ਜਿਨ੍ਹਾਂ ਨੇ ਇਹ ਕਾਂਡ ਨੂੰ ਅੰਜਾਮ ਦਿੱਤਾ, ਉਹ ਜਿੰਨੇ ਵੀ ਦੋਸ਼ੀ ਇਹ 'ਚ ਨਾਮਜ਼ਦ ਹੈ, ਉਹਨਾਂ ਸਾਰਿਆਂ ਨੂੰ ਸਿਕਿਉਰਟੀਆਂ ਮਿਲੀਆਂ ਹੋਈਆਂ।
ਜੀ। ਸੋ ਪੂਰੇ ਜੇਕਰ ਸਿਨਾਰੀਓ ਨੂੰ ਦੇਖਿਆ ਜਾਏ ਤਾਂ ਪੰਜਾਬ ਸਰਕਾਰ ਤੋਂ ਕੀ ਮੰਗ ਰੱਖਣਾ ਚਾਹੋਗੇ?
ਨਹੀਂ, ਪੰਜਾਬ ਸਰਕਾਰ ਤਾਂ ਦੇਖੋ ਜੀ, ਪੰਜਾਬ ਦੇ ਲੋਕਾਂ ਨੇ 3 ਸਰਕਾਰਾਂ ਹੀ ਬਦਲਤੀਆਂ
ਹੂੰ ਹੂੰ
ਇਸ ਇਸ਼ੂ ਦੇ ਉੱਤੇ, ਤੇ ਸਰਕਾਰਾਂ ਜਦੋਂ ਬਣ ਜਾਂਦੀਆਂ ਉਦੋਂ ਕੱਖ ਨਹੀਂ ਕਰਦੀਆਂ, ਉਦੋਂ ਇਸ ਇਸ਼ੂ ਨੂੰ ਭੁੱਲ ਜਾਂਦੀਆਂ।
ਹੂੰ ਹੂੰ
ਜਦੋਂ ਇਸ਼ੂ ਦੇ ਉੱਤੇ ਬਣਦੀਆਂ, ਉਹ ਫਿਰ ਸਾਡੇ ਲੋਕਾਂ ਦਾ ਫਰਜ਼ ਬਣਦਾ ਉਹਨਾਂ ਨੂੰ ਯਾਦ ਕਰਾਉਣਾ।
ਹੂੰ
ਤਾਂ ਮੈਂ ਇੱਥੇ ਹੀ ਕਹੂੰਗਾ ਕਿ ਜੇ ਸਾਡੀ ਆਪਦੀ ਮੈਜੋਰਟੀ ਰਹੂਗੀ ਤਾਂ ਆਪਦੇ ਆਪਣੇ ਲੋਕ ਆ ਜਿਹੜੇ ਅੱਗੇ ਲੈ ਕੇ ਆਉਣੇ ਪੈਣਗੇ, ਤਾਂ ਜੋ ਧੰਨ ਸਾਹਿਬ ਸ੍ਰੀ Guru Granth Sahib ਜੀ ਦੀਆਂ ਵਾਰ-ਵਾਰ ਹੋ ਰਹੀਆਂ ਬੇਅਦਬੀਆਂ ਉਹਨਾਂ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਬਣਨ ਅਤੇ ਉਹਨਾਂ ਦੇ ਦੋਸ਼ੀਆਂ ਦੇ ਉੱਤੇ ਸਖਤ ਕਾਰਵਾਈਆਂ ਹੋਣ, ਮਿਸਾਲੀ ਕਾਰਵਾਈਆਂ ਹੋਣ, ਜਿਹਦੇ ਨਾਲ ਅਗਲੀ ਵਾਰ ਲੋਕਾਂ ਨੂੰ ਪਤਾ ਲੱਗੇ, ਜੇ ਕੋਈ ਬੇਅਦਬੀ ਕਰਨ ਬਾਰੇ ਸੋਚੇ ਵੀ, ਇਸ ਤਰ੍ਹਾਂ ਦੀ ਸਜ਼ਾ ਮਿਲੂਗੀ।
ਜੀ। ਹੂੰ
ਤੇ ਜਿਹੜੇ ਬੇਅਦਬੀ ਤੇ ਗੋਲੀਕਾਂਡ ਕਰਨ ਵਾਲੇ ਲੋਕ ਨੇ, ਇਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਜਲਦੀ ਤੋਂ ਜਲਦੀ ਹੋਣੀਆਂ ਚਾਹੀਦੀਆਂ, ਤਾਂ ਹੀ ਹੈ ਜੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ ਜਿਹੜੀ ਕਾਇਮ ਰਹੂਗੀ।
ਜੀ, ਸੋ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ।
ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਇਹ ਸਨ Sukhraj Singh Niamiwala. ਅਸੀਂ ਜਾਣਦੇ ਹਾਂ ਜੀ, ਲੰਬੇ ਸਮੇਂ ਤੋਂ ਬੇਅਦਬੀਆਂ ਦੇ ਇਨਸਾਫ ਦੇ ਲਈ, ਜੋ ਗੋਲੀਕਾਂਡ ਹੋਇਆ ਕੋਟਕਪੁਰਾ ਬਹਿਬਲ ਕਲਾਂ ਦਾ, ਉਸ ਦੇ ਇਨਸਾਫ ਦੇ ਲਈ ਲੰਬੀ ਲੜਾਈ ਲੜ ਰਹੇ ਨੇ, ਜਿਨ੍ਹਾਂ ਨੇ ਜਿੱਥੇ ਸਰਕਾਰ ਦੇ ਕੋਲੋਂ ਮੰਗ ਕੀਤੀ ਹੈ ਕਿ ਇਹਨਾਂ ਦੋਸ਼ੀਆਂ ਨੂੰ ਜਿਹੜੀ ਹੈ ਉਹ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤੇ ਨਾਲ ਦੇ ਨਾਲ ਉਹਨਾਂ ਨੇ ਸਿੱਖ ਜਗਤ ਨੂੰ ਵੀ ਇਹ ਜਿਹੜੀ ਹੈ ਅਪੀਲ ਰੱਖੀ ਹੈ ਕਿ ਆਪਣੇ ਲੋਕਾਂ ਨੂੰ ਜਿਹੜਾ ਹੈ ਉਹ ਅੱਗੇ ਲਿਆਂਦਾ ਜਾਵੇ, ਤਾਂ ਜੋ ਅਜਿਹੇ ਦੋਸ਼ੀਆਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਹੋ ਸਕੇ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ, ਧੰਨਵਾਦ।